ਆਪਣਾ?
ਮੇਰਾ ਨਾਮ ਭਾਜੀ ਅਜੇ ਹੈ ਜੀ।
ਹਾਂਜੀ।
ਆਪਾਂ ਪੁਲ ਤੋਂ ਪੁਲ 'ਤੇ ਜਾ ਰਹੇ ਸੀ, ਕੁੜੀਆਂ ਸਿੱਧੀਆਂ ਜਾ ਰਹੀਆਂ ਸੀਗੀਆਂ ਜੀ, ਠੀਕ ਹੈ ਜੀ, ਅਤੇ ਗੱਡੀ ਦਾ ਟਾਇਰ ਫਟਿਆ ਸੀਗਾ।
ਹੂੰ ਹੂੰ
ਉਹਨੇ ਗੱਡੀ ਸਾਈਡ ਨੂੰ ਲਾਉਣੀ ਸੀ, ਗੱਡੀ ਸਾਈਡ ਨੂੰ ਲੱਗੀ ਨਹੀਂ, ਕੁੜੀਆਂ ਦੇ ਵਿੱਚ ਵੱਜੀ ਅਤੇ ਕੁੜੀ ਥੱਲੇ ਡਿੱਗ ਗਈ, ਉਹ ਲੱਤ ਟੁੱਟ ਗਈ ਉਹਦੀ।
ਹੂੰ ਹੂੰ
ਜਦੋਂ ਲੱਤ ਟੁੱਟੀ ਤਾਂ ਉਹਨੇ ਗੱਡੀ ਭਜਾ ਲਈ ਆਪਣੀ ਅਤੇ ਟਾਇਰ ਗੱਡੀ ਅੱਗੇ ਜਾ ਕੇ ਰੋਕਿਆ, ਉਹਨੂੰ ਫੜ ਲਿਆ।
ਹੂੰ
ਫੜਨ ਤੋਂ ਬਾਅਦ ਵੀ ਉਹਨੂੰ ਕਿਹਾ ਗੱਡੀ ਬੈਕ ਕਰਕੇ ਲਾ, ਗੱਡੀ ਬੈਕ ਨਹੀਂ ਲਾਈ ਅਤੇ ਉੱਥੋਂ ਖਿੱਚ ਕੇ ਲੈ ਗਿਆ ਗੱਡੀ, ਗਾਂਹ ਜਾ
ਹੂੰ
ਗੱਡੀ ਕਿਹੜੀ ਸੀਗੀ ਭਾਜੀ?
ਕੇ ਫੜ ਹੋ ਗਿਆ। ਗੱਡੀ ਹੈਗੀ ਸਵਿਫਟ ਡਿਜ਼ਾਇਰ।
ਤੇ ਕੁੜੀਆਂ ਕਾਹਤੇ ਸੀ ਭਾਜੀ ਇਹ?
ਕੁੜੀਆਂ ਸੀਗੀਆਂ ਸਕੂਟਰੀ 'ਤੇ ਜੀ।
ਸਕੂਟਰੀ ਦੇ ਵਿੱਚ ਉੱਪਰ ਵਿੱਚ ਮਾਰੀ ਗੱਡੀ ਨੇ?
ਸਕੂਟਰੀ ਦੇ ਉੱਤੇ, ਹਾਂਜੀ, ਸਕੂਟਰੀ ਦੇ ਵਿੱਚ ਮਾਰੀ ਜੀ ਗੱਡੀ ਉਹਨੇ।
ਕੋਈ ਪਤਾ ਲੱਗਾ ਕਿੱਥੇ ਦੀਆਂ ਸੀ ਕੁੜੀਆਂ ਇਹ?
ਜਲੰਧਰ ਦੀਆਂ। ਟਿ ਉਹ ਇਹ ਕਿਹੜਾ ਪਿੰਡ ਨਹੀਂ ਪਤਾ ਜੀ ਕਿਹੜਾ।
ਤੇ ਗੱ-
ਗੱਡੀ ਗੱਡੀ 'ਚ ਕਿੰਨੇ ਜਣੇ ਸੀਗੇ ਸਵਾਰ?
ਗੱਡੀ 'ਚ ਦੋ ਜਣੇ ਸਵਾਰੀਆਂ ਸੀਗੀਆਂ ਗੱਡੀ 'ਚ।
ਤੇ ਕਿੱਥੇ ਇਸ ਟਾਈਮ ਗੱਡੀ ਵਾਲਾ?
ਗੱਡੀ ਵਾਲਾ ਸਿਟੀ ਦੇ ਵਿੱਚ ਹੈ ਜੀ।
ਗੱਡੀ ਕਿ- ਕਿੱਥੇ ਕਿੱਥੇ ਦੀ ਗੱਡੀ ਪਤਾ ਲੱਗਿਆ ਕੁਛ ਕਿੱਥੇ ਦੀ?
ਫੜ ਲਿਆ ਫ- ਫ-
ਅੰਮ੍ਰਿਤਸਰ ਦਾ ਸੀਗਾ ਜੀ।
ਅੰਮ੍ਰਿਤਸਰ ਦਾ ਸੀ। ਕੁੜੀਆਂ ਕਿੰਨੀਆਂ ਸੀ ਸਕੂਟਰੀ ਤੇ?
ਕੁੜੀਆਂ ਦੋ ਸੀਗੀਆਂ ਸਕੂਟਰੀ 'ਤੇ।
ਠੀਕ ਹੈ ਜੀ।
ਜੀ ਕੀ ਨਾਂ ਜੀ ਆਪਣਾ?
मेरा नाम है जी सूरजपाल यादव।
ਇਹ ਕੀ ਮਾਮਲਾ ਜਿਹੜਾ ਦੋ ਲੇਡੀਜ਼ ਤੁਸੀਂ ਐਂਬੂਲੈਂਸ 'ਚ ਲੈ ਕੇ ਆਏ ਆ?
वो जी एक कॉल आई थी मेरे को, आर एस से कॉल पड़ी थी। उधर जब हम पहुंचे तो देखा वहाँ पे स्कूटी से गाड़ी से बच्चे थे। ये ये नीचे इनका लेग फ्रैक्चर है और ਉਹਦੇ ਦੇ ਹੈਡ ਦੇ ਇੰਜਰੀ ਹੈ ਥੋੜ੍ਹੀ ਜਿਹੀ।
ਕਿਤਨੇ
ਕਿੱਥੋਂ ਲੈ ਕਿੱਥੋਂ ਲੈ ਕੇ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ?
शुगर मिल चौक से।
ਕਿਤਨੇ ਕਿਤਨੇ ਮਰੀਜ਼ ਥੇ?
दो मरीज थे जी।
ਲੜਕੀਆਂ ਸੀ?
हाँ, दोनों लेडी फीमेल है।
ਕਿੱਦਾਂ ਹਾਲ- ਹਾਲਤ ਕਿੱਦਾਂ ਲੜਕੀਆਂ ਦੀ?
ਹਾਲਤ ਜੀ ਇਹਦਾ ਇੱਕ ਲੈਗ ਲੈਗ ਫ੍ਰੈਕਚਰ ਹੈ, ਰਾਈਟ ਲੈਗ, ਔਰ ਇੱਕ ਦੇ ਸਿਰ ਦੇ।
ਨਾਮ ਵਗੈਰਾ ਹੈ ਤੁਹਾਡੇ ਕੋਲ ਉਹਨਾਂ ਦੇ, ਕੀ ਲੇਡੀਜ਼ ਦੇ?
ਨਾਮ ਇੱਕ ਦਾ ਹੈਗਾ ਸੁਮਨ ਤੇ ਇੱਕ ਦਾ ਹੈਗਾ ਪੂਜਾ।
ਕਿੱਥੇ ਰਹਿਣ ਵਾਲੇ ਕੁਝ ਪਤਾ ਲੱਗਿਆ ਆਇਡੈਂਟੀ ਕਾਰਡ ਤੋਂ ਇਹਨਾਂ ਦੇ?
ਇਹਦੇ 'ਚ ਨਹੀਂ ਨਹੀਂ ਪਤਾ ਲੱਗਿਆ।
ਠੀਕ।
ਦੋ ਪੇਸ਼ੈਂਟ ਆਏ ਤੁਹਾਡੇ ਕੋਲ?
ਅ, ਸਾਡੇ ਤੋਂ ਤਿੰਨ ਚਾਲੀ ਪੀ ਐਮ ਅਪਰੋਕਸ ਦੋ ਫੀਮੇਲਸ ਆਈਆਂ ਨੇ। ਐਕਸੀਡੈਂਟ ਹੋਇਆ ਉਹਨਾਂ ਦਾ ਸ਼ੂਗਰ ਮਿਲ ਪੁਲ ਦੇ ਉੱਤੇ, ਤੇ ਦੋਨੇ, ਇੱਕ ਫੀਮੇਲਸ ਦੇ ਸਿਰ 'ਚ ਜ਼ਿਆਦਾ ਸੱਟ ਲੱਗੀ ਹੋਈ ਹੈ, ਦੂਜੇ ਦੇ ਫ੍ਰੈਕਚਰ ਲੱਗ ਰਿਹਾ ਲੱਤ ਦਾ। ਦੋਨਾਂ ਨੂੰ on the spot emergency treatment ਦੇ ਦਿੱਤਾ ਗਿਆ ਹੈ। ਫਿਲਹਾਲ ਉਹਨਾਂ ਨੂੰ ਐਕਸ-ਰੇ ਤੇ ਸੀਟੀ ਸਕੈਨ ਲਈ ਭੇਜਿਆ ਗਿਆ।
ਮੈਡਮ, ਕੀ ਨਾਮ ਵਗੈਰਾ ਕੀ ਇਹਨਾਂ ਦੇ?
Pooja wife of Manoj and Seema daughter of Satnam.
ਇਹ ਐਡਰੈਸ ਮੈਡਮ ਕੀ ਇਹਨਾਂ ਦਾ?
ਦੋਨੇ ਚਗੀਠੀ ਪਿੰਡ ਦੇ ਨੇ, ਜਲੰਧਰ।
ਠੀਕ।
ਆਪਣਾ?
ਮੇਰਾ ਨਾਮ ਭਾਜੀ ਅਜੇ ਹੈ ਜੀ।
ਹਾਂਜੀ।
ਆਪਾਂ ਪੁਲ ਤੋਂ ਪੁਲ 'ਤੇ ਜਾ ਰਹੇ ਸੀ, ਕੁੜੀਆਂ ਸਿੱਧੀਆਂ ਜਾ ਰਹੀਆਂ ਸੀਗੀਆਂ ਜੀ।
ਹੂੰ
ਠੀਕ ਹੈ ਜੀ, ਅਤੇ ਗੱਡੀ ਦਾ ਟਾਇਰ ਫਟਿਆ ਸੀਗਾ।
ਹੂੰ
ਉਹਨੇ ਗੱਡੀ ਸਾਈਡ ਨੂੰ ਲਾਉਣੀ ਸੀ, ਗੱਡੀ ਸਾਈਡ ਨੂੰ ਲੱਗੀ ਨਹੀਂ, ਕੁੜੀਆਂ ਦੇ ਵਿੱਚ ਵੱਜੀ ਅਤੇ ਕੁੜੀ ਥੱਲੇ ਡਿੱਗ ਗਈ, ਉਹ ਲੱਤ ਟੁੱਟ ਗਈ ਉਹਦੀ।
ਹੂੰ ਹੂੰ
ਜਦੋਂ ਲੱਤ ਟੁੱਟੀ ਤਾਂ ਉਹਨੇ ਗੱਡੀ ਭਜਾ ਲਈ ਆਪਣੀ ਅਤੇ ਟਾਇਰ ਗੱਡੀ ਅੱਗੇ ਜਾ ਕੇ ਰੋਕਿਆ, ਉਹਨੂੰ ਫੜ ਲਿਆ।
ਹੂੰ
ਫੜਨ ਤੋਂ ਬਾਅਦ ਵੀ ਉਹਨੂੰ ਕਿਹਾ ਗੱਡੀ ਬੈਕ ਕਰਕੇ ਲਾ, ਗੱਡੀ ਬੈਕ ਨਹੀਂ ਲਾਈ ਅਤੇ ਉੱਥੋਂ ਖਿੱਚ ਕੇ ਲੈ ਗਿਆ ਗੱਡੀ ਅਤੇ ਗਾਂਹ ਜਾ
ਹੂੰ।
ਗੱਡੀ ਕਿਹੜੀ ਸੀਗੀ ਭਾਜੀ?
ਕੇ ਫੜ ਹੋ ਗਿਆ। ਗੱਡੀ ਹੈਗੀ ਸਵਿਫਟ ਡਿਜ਼ਾਇਰ।
ਤੇ ਕੁੜੀਆਂ ਕਾਹਤੇ ਸੀ ਭਾਜੀ ਇਹ?
ਕੁੜੀਆਂ ਸੀਗੀਆਂ ਸਕੂਟਰੀ 'ਤੇ ਜੀ।
ਸਕੂਟਰੀ ਦੇ ਵਿੱਚ ਉੱਪਰ ਵਿੱਚ ਮਾਰੀ ਗੱਡੀ ਨੇ?
ਸਕੂਟਰੀ ਦੇ ਉੱਤੇ, ਹਾਂਜੀ, ਸਕੂਟਰੀ ਦੇ ਵਿੱਚ ਮਾਰੀ ਜੀ ਗੱਡੀ ਉਹਨੇ।
ਕੋਈ ਪਤਾ ਲੱਗਾ ਕਿੱਥੇ ਦੀਆਂ ਸੀ ਕੁੜੀਆਂ ਇਹ?
ਜਲੰਧਰ ਦੀਆਂ ਟਿ- ਉਹ ਇਹ ਕਿਹੜਾ ਪਿੰ- ਪਿੰਡ ਨਹੀਂ ਪਤਾ ਜੀ ਕਿਹੜਾ।
ਤੇ ਗੱ-
ਗੱਡੀ ਗੱਡੀ 'ਚ ਕਿੰਨੇ ਜਣੇ ਸੀਗੇ ਸਵਾਰ?
ਗੱਡੀ 'ਚ ਦੋ ਜਣੇ ਸਵਾਰੀਆਂ ਸੀਗੀਆਂ ਗੱਡੀ 'ਚ।
ਤੇ ਕਿੱਥੇ ਇਸ ਟਾਈਮ ਗੱਡੀ ਵਾਲਾ?
ਗੱਡੀ ਵਾਲਾ ਸਿਟੀ ਦੇ ਵਿੱਚ ਆ ਜੀ।
ਗੱਡੀ ਕਿ- ਕਿੱਥੇ ਕਿੱਥੇ ਦੀ ਗੱਡੀ ਪਤਾ ਲੱਗਿਆ ਕੁਛ ਕਿੱਥੇ ਦੀ?
ਫੜ ਲਿਆ? ਫ- ਫ-
ਅੰਮ੍ਰਿਤਸਰ ਦਾ ਸੀਗਾ ਜੀ।
ਅੰਮ੍ਰਿਤਸਰ ਦਾ ਸੀ। ਕੁੜੀਆਂ ਕਿੰਨੀਆਂ ਸੀ ਸਕੂਟਰੀ ਤੇ?
ਕੁੜੀਆਂ ਦੋ ਸੀਗੀਆਂ ਸਕੂਟਰੀ 'ਤੇ।
ਠੀਕ ਹੈ।
ਜੀ ਕੀ ਨਾਂ ਜੀ ਆਪਣਾ?
मेरा नाम है जी सूरजपाल यादव।
ਇਹ ਕੀ ਮਾਮਲਾ ਜਿਹੜਾ ਦੋ ਲੇਡੀਜ਼ ਦੀ ਐਂਬੂਲੈਂਸ 'ਚ ਲੈ ਕੇ ਆਏ ਆ?
वो जी एक कॉल आई थी मेरे को, एक आर एस से कॉल पड़ी थी। उधर जब हम पहुंचे तो देखा वहाँ पे स्कूटी से गाड़ी से बच्चे थे। ये ये नीचे इनका लेफ्ट फ्रैक्चर है और ਉਹਦੇ ਤੇ ਹੈਡ ਦੇ ਇੰਜਰੀ ਹੈ ਥੋੜ੍ਹੀ ਜਿਹੀ।
ਕਿਤਨੇ
ਕਿੱਥੋਂ ਲੈ ਕਿੱਥੋਂ ਲੈ ਕੇ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ?
शुगर मिल चौक से।
ਕਿਤਨੇ ਕਿਤਨੇ ਮਰੀਜ਼ ਥੇ?
दो मरीज थे जी।
ਲੜਕੀਆਂ ਸੀ?
हाँ, दोनों लेडी फीमेल है।
ਕਿੱਦਾਂ ਹਾਲ- ਹਾਲਤ ਕਿੱਦਾਂ ਲੜਕੀਆਂ ਦੀ?
ਹਾਲਤ ਜੀ ਇਹਦਾ ਇੱਕ ਲੈਗ ਲੈਗ ਫ੍ਰੈਕਚਰ ਹੈ, ਰਾਈਟ ਲੈਗ, ਔਰ ਇੱਕ ਦੇ ਸਿਰ ਦੇ।
ਨਾਮ ਵਗੈਰਾ ਹੈ ਤੁਹਾਡੇ ਕੋਲ ਉਹਨਾਂ ਦੇ, ਕੀ ਲੇਡੀਜ਼ ਦੇ?
ਨਾਮ ਇੱਕ ਦਾ ਹੈਗਾ ਸੁਮਨ ਤੇ ਇੱਕ ਦਾ ਹੈਗਾ ਪੂਜਾ।
ਕਿੱਥੇ ਰਹਿਣ ਵਾਲੇ ਕੁਝ ਪਤਾ ਲੱਗਿਆ ਆਇਡੈਂਟੀ ਕਾਰਡ ਤੋਂ ਇਹਨਾਂ ਦੇ?
ਇਹਦੇ 'ਚ ਨਹੀਂ ਨਹੀਂ ਪਤਾ ਲੱਗਿਆ।
ਦੋ ਪੇਸ਼ੈਂਟ ਆਏ ਤੁਹਾਡੇ ਕੋਲ?
ਅ, ਸਾਡੇ ਤੋਂ ਤਿੰਨ ਚਾਲੀ ਪੀ ਐਮ ਅਪਰੋਕਸ ਦੋ ਫੀਮੇਲਸ ਆਈਆਂ ਨੇ। ਐਕਸੀਡੈਂਟ ਹੋਇਆ ਉਹਨਾਂ ਦਾ ਸ਼ੂਗਰ ਮਿਲ ਪੁਲ ਦੇ ਉੱਤੇ ਤੇ ਦੋਨੇ, ਇੱਕ ਫੀਮੇਲਸ ਦੇ ਸਿਰ 'ਚ ਜ਼ਿਆਦਾ ਸੱਟ ਲੱਗੀ ਹੋਈ ਹੈ, ਦੂਜੇ ਦੇ ਫ੍ਰੈਕਚਰ ਲੱਗ ਰਿਹਾ ਲੱਤ ਦਾ। ਦੋਨਾਂ ਨੂੰ on the spot emergency treatment ਦੇ ਦਿੱਤਾ ਗਿਆ। ਫਿਲਹਾਲ ਉਹਨਾਂ ਨੂੰ ਐਕਸ-ਰੇ ਤੇ ਸੀਟੀ ਸਕੈਨ ਲਈ ਭੇਜਿਆ ਗਿਆ।
ਮੈਡਮ, ਕੀ ਨਾਮ ਵਗੈਰਾ ਕੀ ਇਹਨਾਂ ਦੇ?
Pooja wife of Manoj and Seema daughter of Satnam.
ਇਹ ਐਡਰੈਸ ਮੈਡਮ ਕੀ ਇਹਨਾਂ ਦਾ?
ਦੋਨੇ ਚਗੀਠੀ ਪਿੰਡ ਦੇ ਨੇ, ਜਲੰਧਰ।
ਠੀਕ।